ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਆਪਾਂ ਨਾਲ ਪੰਜਾਬੀ ਵੀ ਦੇ ਦਿੰਦੇ ਹੁੰਦੇ ਹਾਂ ਜਦੋਂ ਆਪਣੇ ਕੋਲੇ ਟਾਈਮ ਹੁੰਦਾ। ਅਤੇ ਇਸ ਵਾਰ ਆਪਾਂ ਪੈਰਾ ਟਾਈਪ ਕੀਤਾ ਅਤੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪੰਜਾਬੀ ਮਿਲ ਜੂਗੀ ਅਤੇ ਉੱਥੋਂ ਆਪਣੀ ਪੰਜਾਬੀ ਨਾਲ ਪੈਰਾ ਮਿਲਾ ਲੈਣਾ। ਅਤੇ ਪਹਿਲਾਂ ਉਸੇ ਤਰ੍ਹਾਂ ਹੀ ਟਰਾਇਲ ਪੈਰਾ ਬੋਲਿਆ ਜਾਊ ਤੁਹਾਨੂੰ, ਉਹਨੂੰ ਟੈਪ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਆ। ਉਸ ਤੋਂ ਬਾਅਦ ਜਿਹੜਾ ਪੈਰਾ ਬੋਲਿਆ ਜਾਣਾ, ਢਾਈ ਮਿੰਟ ਦਾ ਪੈਰਾ ਉਹ, ਦੋ ਮਿੰਟ ਖਾਲੀ ਵੀਡੀਓ ਚੱਲਣੀ ਆ, ਉਹਦੇ 'ਚ ਤੁਸੀਂ ਰੀਡ ਕਰਨਾ, ਫਿਰ ਢਾਈ ਮਿੰਟ ਦਾ ਪੈਰਾ ਬੋਲਿਆ ਜਾਊ। ਉਹਨੂੰ ਟੈਪ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ, ਕਿਉਂਕਿ ਇਕੱਲਾ ਲਿਖ ਕੇ ਛੱਡ ਦੇਣਾ ਉਹਦੇ ਨਾਲ ਗਲਤੀਆਂ ਦਾ ਨਹੀਂ ਪਤਾ ਲੱਗਦਾ। ਜਦੋਂ ਆਪਾਂ ਟਾਈਪ ਕਰਦੇ ਹੁੰਦੇ ਹਾਂ, ਕਈ ਵਾਰ ਆਪਣੇ ਤੋਂ ਕਿਤੇ ਕੰਨਾ ਪੈ ਜਾਂਦਾ, ਕਿਤੇ ਪੈਰ ਹਾਹਾ ਨਹੀਂ ਪੈਂਦਾ ਕਾਹਲੀ 'ਚ। ਅਤੇ ਜਿਹਦੇ ਕੋਲੇ ਪੀ ਸੀ ਨਾ ਹੋਇਆ ਤਾਂ ਉਹ ਜਦੋਂ ਇੱਕ ਵਾਰ ਸ਼ੋਰਟ ਹੈਂਡ ਲਿਖ ਲਈ, ਉਦੋਂ ਬਾਅਦ ਉਹ ਪੰਜਾਬੀ ਜ਼ਰੂਰ ਲਿਖੋ। ਪੰਜਾਬੀ ਲਿਖ ਕੇ ਫਿਰ ਉਹ ਤੋਂ ਬਾਅਦ ਰੀਡ ਕਰਕੇ ਦੇਖੋ ਵੀ ਪੰਜਾਬੀ 'ਚ ਕਿਹੜਾ ਕਿਹੜਾ ਗਲਤੀਆਂ ਤੁਹਾਡੀਆਂ ਰਹੀਆਂ, ਫਿਰ ਆਪਣੀ ਪੰਜਾਬੀ ਨਾਲ ਮਿਲਾ ਲਿਓ ਜਿਹੜੀ ਆਪਾਂ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਹੋਊਗੀ। ਅਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਕੋਲੇ ਪਹੁੰਚ ਸਕੇ, ਅਤੇ ਚੈਨਲ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ ਦੋਨੇ ਚੈਨਲ ਹੀ ਆਪਣੇ, ਜਿੰਨਾ ਇਹਨਾਂ 'ਤੇ ਵੀਡੀਓ ਅਪਲੋਡ ਹੋਊਗੀ, ਤਾਂ ਜੋ ਵੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣ। ਚਲੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਤੁਹਾਨੂੰ ਟਰਾਇਲ ਪੈਰਾ ਬੋਲਦੇ ਆ। ਪਹਿਲਾਂ ਇੱਕ ਮਿੰਟ ਲਈ ਟਰਾਇਲ ਪੈਰਾ ਬੋਲਿਆ ਜਾਂਦਾ ਹੁੰਦਾ ਵੀ ਤਾਂ ਜੋ ਹੱਥ ਚੱਲ ਪਏ। ਉਸ ਤੋਂ ਬਾਅਦ ਤੁਹਾਨੂੰ ਪ੍ਰੋਪਰ ਪੈਰਾ ਬੋਲਾਂਗੇ। ਫਿਰ ਪੈਰਾ ਬਹੁਤ ਆਸਾਨ ਆ, ਮਾੜਾ ਮੋਟਾ ਇੱਕ ਦੋ ਸ਼ਬਦ ਤਾਂ ਹੁੰਦੇ ਹੀ ਆ, ਅਤੇ ਥੋੜ੍ਹਾ ਜਿਹਾ ਆਰਾਮ ਨਾਲ ਕਰਨਾ, ਅਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਪੰਜ ਸੱਤ ਗਲਤੀਆਂ ਤੋਂ ਟੱਪੂਗਾ। ਚਲੋ ਫਿਰ ਰੈਡੀ ਹੋ ਜਾਓ, ਹੁਣ ਤੁਹਾਨੂੰ ਆਪਾਂ ਆਹ ਟਰਾਇਲ ਪੈਰਾ ਬੋਲਦੇ ਆ ਪਹਿਲਾਂ। ਰੈਡੀ? ਆਮ ਹੀ ਵੇਖਣ ਵਿੱਚ ਆ ਰਿਹਾ ਹੈ ਕਿ ਬਹੁਤੇ ਥਾਈਂ ਲੋਕ ਆਪਣੇ ਘਰਾਂ ਦਾ ਕੂੜਾ ਕਰਕਟ ਆਦਿ ਵਗਦੇ ਪਾਣੀ ਵਿੱਚ ਸੁੱਟਦੇ ਰਹਿੰਦੇ ਹਨ, ਜਿਸ ਕਰਕੇ ਪੀਣਯੋਗ ਪਾਣੀ ਪਲੀਤ ਹੋਣ ਤੋਂ ਇਲਾਵਾ ਮਨੁੱਖੀ ਜ਼ਿੰਦਗੀਆਂ ਲਈ ਵੀ ਮਾਰੂ ਬਣ ਜਾਂਦਾ ਹੈ। ਡੰਡੀ। ਇਸ ਤੋਂ ਇਲਾਵਾ ਵਹਿਮਾਂ ਭਰਮਾਂ ਦੇ ਸ਼ਿਕਾਰ ਲੋਕ ਤਾਂ ਪਾਣੀ ਵਿੱਚ ਬਹੁਤ ਕੁਝ ਸੁੱਟਦੇ ਰਹਿੰਦੇ ਹਨ। ਡੰਡੀ। ਬਹੁਤੇ ਥਾਵਾਂ ਉੱਤੇ ਕਾਰਖਾਨਿਆਂ ਵਾਲੇ ਵੀ ਜ਼ਹਿਰੀਲਾ ਪਾਣੀ।
ਲਓ ਜੀ, ਹੁਣ ਪ੍ਰੋਪਰ ਪੈਰਾ ਬੋਲਦੇ ਹਾਂ, ਰੈਡੀ ਹੋ ਜਾਓ। ਰੈਡੀ। ਜੀਵਨ ਦੇ ਰਸਤੇ ਵਿੱਚ ਅਨੇਕ ਚੁਣੌਤੀਆਂ ਆਉਂਦੀਆਂ ਹਨ ਡੰਡੀ। ਇਹਨਾਂ ਦਾ ਸਾਹਮਣਾ ਕਰਨਾ ਵਿਅਕਤੀ ਨੂੰ ਸਾਹਸੀ ਬਣਾਉਂਦਾ ਹੈ ਡੰਡੀ। ਜੀਵਨ ਵਿੱਚ ਆਉਂਦੀਆਂ ਔਕੜਾਂ ਨਾਲ ਨਜਿੱਠਣ ਲਈ ਆਤਮ-ਬਲ ਕਾਰਗਰ ਸਾਬਤ ਹੁੰਦਾ ਹੈ ਡੰਡੀ। ਕਦੇ ਵੀ ਮਨ ਵਿੱਚ ਅਸਫਲਤਾ ਦਾ ਡਰ ਪੈਦਾ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਇਹ ਵਿਅਕਤੀ ਦੇ ਆਤਮ-ਬਲ ਨੂੰ ਢਹਿ-ਢੇਰੀ ਕਰ ਦਿੰਦਾ ਹੈ ਡੰਡੀ। ਚੁਣੌਤੀਆਂ ਵੀ ਉਹਨਾਂ ਦੀਆਂ ਮਾਰਗਦਰਸ਼ਕ ਬਣਦੀਆਂ ਹਨ ਜੋ ਇਹਨਾਂ ਨੂੰ ਸਵੀਕਾਰ ਕਰਦੇ ਹੋਏ ਆਪਣੀ ਕਾਬਲੀਅਤ ਦੇ ਭਰੋਸੇ ਇਹਨਾਂ ਉੱਤੇ ਜਿੱਤ ਪ੍ਰਾਪਤ ਕਰਦੇ ਹਨ ਡੰਡੀ। ਚੇਤੇ ਰੱਖੋ ਕਿ ਜੀਵਨ ਦੀਆਂ ਮੁਸ਼ਕਲਾਂ ਨੂੰ ਆਤਮ-ਬਲ ਦੀ ਸ਼ਕਤੀ ਨਾਲ ਹੀ ਪਾਸੇ ਕੀਤਾ ਜਾ ਸਕਦਾ ਹੈ ਡੰਡੀ। ਕਮਜ਼ੋਰ ਆਤਮ-ਬਲ ਨਾਕਾਮੀਆਂ ਦੀ ਗਰੰਟੀ ਹੁੰਦਾ ਹੈ ਡੰਡੀ। ਅੱਜ ਦਾ ਦੌਰ ਪਹਿਲਾਂ ਨਾਲੋਂ ਵੱਖਰਾ ਹੈ ਡੰਡੀ। ਬਦਲਦੇ ਦੌਰ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਦਲ ਜਾਂਦੀਆਂ ਹਨ ਡੰਡੀ। ਜਿਵੇਂ ਮਹਿਲਾਵਾਂ ਨਾਲ ਹੋਣ ਵਾਲੇ ਅੱਤਿਆਚਾਰ ਸਮਾਂ ਗੁਜ਼ਰਨ ਦੇ ਨਾਲ ਵਧ ਗਏ ਹਨ ਡੰਡੀ। ਵਿਆਹ ਤੋਂ ਬਾਅਦ ਅਤੇ ਘਰੇਲੂ ਹਿੰਸਾ, ਸੈਕਸ ਸ਼ੋਸ਼ਣ, ਛੇੜਛਾੜ, ਬਲਾਤਕਾਰ ਆਦਿ ਦੇ ਮਾਮਲੇ ਬਹੁਤ ਵਧ ਗਏ ਹਨ ਡੰਡੀ। ਇਹਨਾਂ ਸਭ ਵਿੱਚ ਪਿਸਦੀਆਂ ਹਨ ਕੁੜੀਆਂ, ਮਹਿਲਾਵਾਂ ਡੰਡੀ। ਕਾਫੀ ਸਾਰੀਆਂ ਲੜਕੀਆਂ ਅਤੇ ਔਰਤਾਂ ਪੜ੍ਹਨ ਅਤੇ ਨੌਕਰੀ ਦੇ ਚੱਲਦੇ ਅੱਜ ਘਰੋਂ ਦੂਰ ਇਕੱਲੀਆਂ ਰਹਿ ਰਹੀਆਂ ਹਨ ਡੰਡੀ। ਅੱਜ ਲੋੜ ਹੈ ਉਹਨਾਂ ਨੂੰ ਮਾਨਸਿਕ ਤੌਰ ਉੱਤੇ ਮਜ਼ਬੂਤ ਬਣਾਉਣ ਦੀ ਤਾਂ ਜੋ ਉਹ ਇਹਨਾਂ ਜ਼ੁਲਮਾਂ ਤੋਂ ਖੁਦ ਨੂੰ।
ਹਾਂਜੀ, ਰੈਡੀ ਹੋ ਜਾਓ, ਦੂਜਾ ਪੈਰਾ ਬੋਲਣ ਲੱਗਿਆ। ਰੈਡੀ। ਆਪਣੇ ਨਸ਼ੇੜੀ ਟੈਕਸੀ ਡਰਾਈਵਰ ਪਤੀ ਤੋਂ ਛਿੰਦੋ ਦਿਲੋਂ ਦੁਖੀ ਸੀ ਡੰਡੀ। ਇੱਕ ਦਿਨ ਅੱਕ ਕੇ ਝਗੜਾਲੂ ਪਤੀ ਦੇ ਖਿਲਾਫ਼ ਦੋ ਹੱਥ ਕਰਨ ਲਈ ਛਿੰਦੋ ਨੇ ਆਪਣੀਆਂ ਦੋਵੇਂ ਬੇਟੀਆਂ ਨੂੰ ਮਾਨਸਿਕ ਤੌਰ ਉੱਤੇ ਤਿਆਰ ਕਰ ਲਿਆ ਸੀ ਡੰਡੀ। ਸ਼ਰਾਬੀ ਹੋਏ ਮੁਖਤਿਆਰ ਨੇ ਰਾਤ ਦੇ ਦਸ ਵਜੇ ਜਦ ਬਾਜਾਂ ਮਾਰ-ਮਾਰ ਬੂਹਾ ਖੁਲ੍ਹਵਾਇਆ ਤਾਂ ਅੰਦਰ ਵੜ ਕੇ ਛਿੰਦੋ ਨੂੰ ਅਵਾ-ਤਵਾ ਬੋਲਣ ਲੱਗ ਪਿਆ ਡੰਡੀ। ਖ਼ਬਰਦਾਰ ਜੇ ਮੈਨੂੰ ਅੱਗੋਂ ਕੁਝ ਬੋਲਿਆ, ਬੱਦਲ ਵਾਂਗ ਛਿੰਦੋ ਗਰਜੀ ਡੰਡੀ। ਤੂੰ ਮੇਰੇ ਸਾਹਮਣੇ ਬੋਲਣ ਦੀ ਹਿੰਮਤ ਕਿਵੇਂ ਕੀਤੀ? ਠਹਿਰ ਜਾ, ਤੇਰਾ ਵੱਢਦਾਂ ਜੂੜ, ਸ਼ਰਾਬੀ ਮੁਖਤਿਆਰ ਨੇ ਗੁੱਸੇ ਵਿੱਚ ਦਬਕਾ ਮਾਰਿਆ ਡੰਡੀ। ਤੂੰ ਨੇੜੇ ਲੱਗ ਕੇ ਵਿਖਾ, ਤਿੰਨ ਬੱਚਿਆਂ ਦੀ ਮਾਂ ਛਿੰਦੋ ਨੇ ਆਪਣੇ ਪਤੀ ਨੂੰ ਚੁਣੌਤੀ ਦਿੱਤੀ, ਜੋ ਥੋੜ੍ਹੀ ਦੂਰ ਖੜ੍ਹਾ ਛਿੰਦੋ ਵੱਲ ਭੂਸਰੇ ਸਾਨ੍ਹ ਵਾਂਗ ਝਾਕ ਰਿਹਾ ਸੀ ਡੰਡੀ। ਸਕੂਲ ਵਿੱਚ ਪੜ੍ਹਦੀਆਂ ਦੋਵੇਂ ਬੇਟੀਆਂ ਨੇ ਅੰਦਰੋਂ ਆ ਕੇ ਆਪਣੇ ਬਾਪ ਨੂੰ ਜਬਰੀ ਮੰਜੇ ਉੱਤੇ ਬਿਠਾ ਦਿੱਤਾ ਡੰਡੀ। ਜਿਹੜੀ ਕਮਾਈ ਕਰਦੈਂ ਠੇਕਿਆਂ ਦੇ ਲੇਖੇ ਲਾਈ ਜਾਨੈਂ, ਲੋਕਾਂ ਦੇ ਘਰੀਂ ਕੰਮ ਕਰਕੇ ਬੇਬੇ ਘਰ ਦਾ ਚੁੱਲ੍ਹਾ ਚਲਾਉਂਦੀ ਐ। ਨੌਵੀਂ ਜਮਾਤ ਵਿੱਚ ਪੜ੍ਹਦੀ ਜੀਤੋ ਨੇ ਆਪਣੇ ਬਾਪੂ ਨੂੰ ਝਾੜਿਆ ਡੰਡੀ। ਜੇ ਤੂੰ ਇੱਥੇ ਰਹਿਣੈਂ, ਤੈਨੂੰ ਸ਼ਰਾਬ ਤੋਂ ਤੌਬਾ ਕਰਨੀ ਪਊ। ਸੱਤਵੀਂ ਜਮਾਤ ਵਿੱਚ ਪੜ੍ਹਦੀ ਪ੍ਰੀਤੋ ਨੇ ਆਪਣੇ ਬਾਪੂ ਨੂੰ ਸਖ਼ਤ ਸ਼ਰਤ ਲਾ ਦਿੱਤੀ ਡੰਡੀ। ਚੌਥੀ ਵਿੱਚ ਪੜ੍ਹਦਾ ਸੁੱਤਾ ਪਿਆ ਬੇਟਾ।